ਸੈੱਟ ਦੇ ਨਾਲ ਦੇਗੀ।
ਕਰਨ ਦੇ ਆ। ਆ ਛੋਟੇ ਛੋਟ
ਕਿਰਨ, ਪਸ਼ਵਿੰਦਰ,
ਹੁਣ ਇਹਨੂੰ ਕੀ ਹੋ ਗਿਆ ਵਾ? ਛੱਡੋ ਪਰਾਂ ਮੰਮੀ, ਛੱਡੋ ਪਰਾਂ।
ਇਹਨੇ ਇਹਨੇ ਹੁਣ ਬੋਲੀ ਜਾਣਾ ਹੀ ਹੁਣ।
ਆਹ ਵੇਖੋ ਤੇ ਆਹ ਵੇਖੋ ਕਿੰਨੇ ਪੁਰਾਣੇ ਨੇ
ਹਾਂ,
ਕਿਰਨ,
ਸਾਂਭ ਕੇ ਰੱਖੇ।
ਉਹ ਮਸਾ ਜਾਨ ਛੁਟਾਈ ਤੇ ਫੇਰ ਉਹੀ ਫੇਰ ਚੰਮੜ ਗਈ।
ਛੱਡੋ ਪਰਾਂ, ਇਹਦੀ ਗੱਲ ਵੱਲ ਇੰਨਾ ਧਿਆਨ ਨਾ ਦਿਓ।
ਆਏ, ਇਹ ਤੇ ਕਿੱਡੇ ਸੋਹਣੇ ਆ।
ਪਸ਼ਵਿੰਦਰ, ਛੇਤੀ ਆ ਇੱਧਰ,
ਕਿੱਡੇ ਸੋਹਣੇ।
ਹਾਂ,
ਮੇਰੀ ਗੱਲ ਸੁਣ।
ਉਹ ਸੁਣ ਲੈਨੇ ਆਨੇ ਆ
ਆਹ ਦੇਖੋ।
ਝੁਮਕੇ।
ਪਸ਼ਵਿੰਦਰ, ਉਹ ਪਸ਼ਵਿੰਦਰ, ਗੱਲ ਸੁਣ ਮੇਰੀ।
ਹਾਂ, ਕੀ ਗੱਲ ਹੈ ਦੱਸ, ਕਾਹਦੀ ਆਵਾਜ਼ਾਂ ਮਾਰੀ ਜਾਨੀ ਹੈ? ਬੋਲ, ਕੀ ਚੀਕਾਂ ਮਾਰਨ ਡਈ ਹੈ? ਜਿਸ ਅੱਗੇ ਬੋਲਣੀ ਸੇ ਬੋਲ, ਕੀ ਹੋਇਆ ਤੈਨੂੰ? ਬੋਲ, ਹੁਣ ਕੀ ਚਾਹੀਦਾ ਤੈਨੂੰ? ਕਿ ਸੱਪ ਸੁੰਘ ਗਿਆ, ਹੁਣ ਬੋਲਦੀ ਨਹੀਂ ਪਈ?
ਮੈਨੂੰ ਜ਼ਿਆਦਾ ਤੇਰੀ ਕੋਈ ਕਿਰਨ ਨਾਲ ਗੱਲ ਹੋਈ ਲੱਗਦੀ।
ਉਹ ਮੇਰੀ ਕੋਈ ਗੱਲ ਨਹੀਂ ਹੋਈ, ਮੇਰੀ ਕੋਈ ਗੱਲ ਨਹੀਂ ਹੋਈ। ਤੂੰ ਆਪਣੀ ਦੱਸ, ਕੀ ਚਾਹੀਦਾ ਤੈਨੂੰ?
ਮੈਨੂੰ ਚਾਹੀਦਾ ਕੀ ਹੈ? ਤੈਨੂੰ ਪਤਾ ਹੁਣ ਸਵੇਰ ਦੀ ਮੈਂ ਸ਼ੂਗਰ ਦੀ ਮਰੀਜ਼ ਆ। ਘੱਟ ਤੋਂ ਘੱਟ ਦੋ ਫੁਲਕੇ ਤੇ ਦਿਓ ਪਕਾ ਕੇ। ਤੇ ਇੰਨਾ ਮੇਰਾ ਦਿਲ ਨੂੰ ਘਬਰਾਹਟ ਪੈਣ ਡਈ ਹੈ। ਸਵੇਰ ਦੀ ਮੈਂ ਭੁੱਖੀ ਬਾਣੀ ਉੱਥੇ ਵੇਖਣ ਡਈ ਆ, ਕਿਹੜੇ ਵੇਲੇ ਲਿਆ ਕੇ ਦੇਣ ਤੇ ਮੈਨੂੰ ਰੋਟੀ, ਤੇ ਮੈਂ ਕਿਹੜੇ ਵੇਲੇ ਖਾਵਾਂ।
ਨਹੀਂ, ਤੈਨੂੰ ਹਰ ਵੇਲੇ ਹਾਵੜਾ ਹੀ ਪਿਆ ਰਹਿੰਦਾ। ਸਵੇਰੇ ਰੋਟੀਆਂ, ਦੁਪਹਿਰੇ ਰੋਟੀਆਂ, ਰਾਤੀ ਰੋਟੀਆਂ, ਸਾਰਾ ਦਿਨ ਰੋਟੀਆਂ ਚੜਾਉਂਦੀ ਰਹਿੰਦੀ, ਹੋਰ ਕੋਈ ਕੰਮ ਨਹੀਂ। ਏਸੀ ਦੇ ਕਮਰੇ ਵੜੀ ਰਹਿੰਦੀ ਹੈ ਸਾਰਾ ਦਿਨ, ਤੱਕ ਬਿੱਲ ਪਤਾ ਕਿੰਨਾ ਆਉਂਦਾ ਪਿਆ? ਇਹਨੂੰ ਬੰਦ ਕਰੋ ਸਿਆਪੇ ਨੂੰ ਤੇ ਬਾਹਰ ਨਿਕਲ ਕਮਰੇ ਚੋਂ। ਤੇਰੀ ਉਮਰ ਦੀਆਂ ਜਨਾਨੀਆਂ ਪਤਾ ਕੀ ਘਰ ਬਹਿ ਕੇ ਕਰਦੀਆਂ ਬਜ਼ੁਰਗ? ਕੋਈ ਪਿਆਜ਼, ਲਸਣ, ਅਦਰਕ ਛਿਲ ਜਾਂਦੀ ਹੈ, ਕੋਈ ਤੇ ਮਦਦ ਕਰਾਇਆ ਕਰ।
ਪਸ਼ਵਿੰਦਰ, ਕਿਤੇ ਤੇਰੇ ਪੇਕਿਆਂ ਨਾਲ ਤੇ ਨਹੀਂ ਕੋਈ ਗੱਲ ਗੁੱਲ ਹੋ ਗਈ?
ਉਹ ਮੇਰੇ ਪੇਕਿਆਂ ਤੱਕ ਨਾ ਜਾਈ ਮਾਤਾ, ਮੈਂ ਤੈਨੂੰ ਦੱਸ ਦਿੱਤਾ ਈ। ਆਪਣੀ ਗੱਲ ਆਪਣੇ ਤੱਕ ਰੱਖ।
ਹਾਏ ਹਾਏ, ਅੱਗੇ ਤਾਂ ਤੂੰ ਚੰਗੀ ਭਲੀ ਹੁੰਦੀ ਸੀ। ਸਵੇਰੇ ਉੱਠਦੀ ਸੀ, ਮੈਨੂੰ ਕੱਪ ਦੁੱਧ ਦਾ ਦਿੰਦੀ ਸੀ, ਨਾਲ ਦੋ ਚਾਰ ਮੈਨੂੰ ਬਿਸਕੁਟ ਦਿੰਦੀ ਸੀ, ਫਿਰ ਦੁਪਹਿਰ ਵੇਲੇ ਤੂੰ ਮੈਨੂੰ ਰੋਟੀ ਰੋਟੀ ਦਿੰਦੀ ਸੀ।
ਨਹੀਂ, ਦੁੱਧ ਦਾ ਤਾਂ ਤੈਨੂੰ ਲੱਗਾ, ਦੁੱਧ ਦਾ ਰੇਟ ਪਤਾ ਹੀ ਬਾਹਰ ਕਿੰਨਾ ਹੋ ਗਿਆ? ਸੱਤਰ ਰੁਪਏ ਕਿਲੋ ਹੋ ਗਿਆ ਦੁੱਧ ਹੁਣ, ਸਭ ਸਮਝ ਕੇ ਚੱਲੋ।
ਆਏ ਤੇ ਮੈਂ ਕਿਤੇ ਕਿੰਨਾ ਕੁ ਪੀ ਲੈਣਾ, ਮੈਂ ਕੱਪ ਸਾਰਾ ਦੁੱਧ ਮੰਗਣੀ ਹੈ। ਹੋਰ ਕਿੱਥੇ ਮਿਲਾ?
ਕੋਈ ਲੋੜ ਨਹੀਂ, ਚਾਹ ਪੀਆ ਕਰੋ, ਕੋਈ ਲੋੜ ਨਹੀਂ, ਚਾਹ ਮਿਲ ਜਾਏਗੀ।
ਤੂੰ ਨਾ ਹੁਣ ਚੁੱਪ ਕਰ, ਮੈਂ ਉਹਨਾਂ ਕਿਰਨ ਨੂੰ ਆਵਾਜ਼ ਮਾਰਦੀ ਆ। ਤੇਰਾ ਮੈਨੂੰ ਜਾਪਦਾ ਬੀਪੀ ਵਧੀਆ ਲੱਗਦਾ।
ਉਹ ਮਾਤਾ, ਮੇਰਾ ਕੋਈ ਨਹੀਂ ਬੀਪੀ ਵਧਿਆ ਆ, ਮੈਂ ਠੀਕ ਠਾਕ ਆ। ਆ ਪਹਿਲੀਆਂ ਗੱਲਾਂ ਨਹੀਂ ਆ ਤੂੰ ਸੋਚਦੀ ਰਹੇ ਮੈਂ ਪਲੰਗ ਤੇ ਬੈਠੀ ਰਵਾਂ ਸਾਰਾ ਦਿਨ, ਮੈਂ ਨਾ ਤਾਂ ਖਾਣ ਪੀਣ ਦਿੰਦੀ ਰਵੇ, ਮੇਰੇ ਮਗਰ ਮਗਰ ਲੱਗੀ ਰਹੇ, ਮੇਰੀ ਪੁੱਛ ਪੁੱਛ ਕਰਦੀ।
ਪਸ਼ਵਿੰਦਰ, ਹੁਣ ਠੰਡੀ ਰਹਿ। ਕਿਰਨ, ਕਿਰਨ।
ਹਾਂਜੀ ਦਾਦੀ ਜੀ।
ਆ ਪੁੱਤ, ਸਵੇਰ ਦੀ ਪੁੱਤ ਮੈਂ ਇੱਥੇ ਬੈਠੀ ਹੋਈ ਹਾਂ, ਕੋਈ ਰੋਟੀ ਪਾਣੀ, ਕੋਈ ਚਾਹ ਪਾਣੀ ਕੋਈ ਦਿਓ ਮੈਨੂੰ। ਸ਼ੂਗਰ ਦੀ ਮੈਂ ਮਰੀਜ਼ ਹੈਗੀ ਆ।
ਮੰਮੀ, ਤੁਸੀਂ ਦਾਦੀ ਜੀ ਨੂੰ ਕੁਛ ਦਿੱਤਾ ਨਹੀਂ ਖਾਣ ਵਾਸਤੇ?
ਉਹ ਟਾਈਮ ਹੀ ਨਹੀਂ ਲੱਗਾ ਸਵੇਰ ਦਾ, ਕੀ ਕਰਾਂ ਹੁਣ? ਇਹਨਾਂ ਦੇ ਮਗਰ ਲੱਗੀ ਰਵਾਂ? ਘਰ ਦਾ ਕੰਮ ਕਿੰਨਾ ਹੁੰਦਾ। ਇਹਨਾਂ ਦੇ ਹਰ ਵੇਲੇ ਆਪਣੇ ਢਿੱਡ ਦਾ ਹੀ ਪਿਆ ਰਹਿੰਦਾ, ਮੈਨੂੰ ਮਿਲੀ ਜਾਵੇ ਖਾਣ ਪੀਣ ਨੂੰ।
ਲੈ, ਇੰਨਾ ਮੰਮੀ ਕੀ ਹੋ ਗਿਆ ਤੁਹਾਨੂੰ? ਇਸ ਤਰ੍ਹਾਂ ਬੋਲਣ ਦੀ ਦਾਦੀ ਨਾਲ ਤੁਸੀਂ?
ਉਹ ਕੁਛ ਨਹੀਂ ਹੋਇਆ ਦਾਦੀ, ਦਾਦੀ ਚੰਗੀ ਭਲੀ ਹੈ, ਏਸੀ ਅੱਗੇ ਬੈਠੀ, ਇਹਨੂੰ ਕੀ ਹੋਇਆ? ਸਵੇਰ ਦੀ ਤੇ ਸਾਰਾ ਦਿਨ ਤੇ ਬੈਠੀ ਰਹਿੰਦੀ ਏਸੀ ਦੇ ਅੱਗੇ। ਇਹਨੂੰ ਨੀ ਪਤਾ ਬਿੱਲ ਇੰਨੇ ਆਣੇ, ਗੋਲਡੀ ਨੇ ਭਰਨੇ ਕਿੱਥੋਂ ਆ।
ਚਲੋ ਛੱਡੋ। ਮੰਮੀ, ਇੱਕ ਮਿੰਟ, ਮੈਂ ਕਰਦੀ ਹਾਂ ਗੱਲ। ਹਾਂਜੀ, ਦੱਸੋ।
ਪੁੱਤ, ਸਵੇਰ ਦੀ ਮੈਂ ਇੱਥੇ ਬੈਠੀ ਹੋਈ ਹਾਂ, ਕੋਈ ਰੋਟੀ ਨਹੀਂ, ਕੋਈ ਚਾਹ ਨਹੀਂ, ਕੋਈ ਕੁਛ ਨਹੀਂ, ਕੋਈ ਕਮ ਸੇ ਕਮ ਦੋ ਫੁਲਕੇ ਤੇ ਦੇ ਦਿਓ।
ਮੇਰੀ ਗੱਲ ਸੁਣੋ, ਸਵੇਰ ਦੇ ਤੁਸੀਂ ਇੱਥੇ ਬੈਠੇ ਜੇ ਤੇ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ? ਉੱਠ ਕੇ ਤੁਸੀਂ ਆਪ ਹੀ ਕੁਝ ਖਾ ਪੀ ਲਓ, ਬਣਾ ਲਓ। ਤੇ ਨਾਲੇ ਇਹ ਕੀ ਏਸੀ ਏਸੀ ਲਾਇਆ ਵਾ? ਸਾਰੀ ਦਿਹਾੜੀ ਏਸੀ, ਸਾਰੀ ਦਿਹਾੜੀ ਏਸੀ। ਅੱਜ ਤੋਂ ਬਾਅਦ ਨਾ ਏਸੀ ਚੱਲਣਾ ਨਹੀਂ ਚਾਹੀਦਾ ਇੱਥੇ। ਪਤਾ ਵੀ ਆ ਬਿੱਲ ਕਿੰਨਾ ਆਂਦਾ ਵਾ? ਇਹ ਏਸੀ ਪਟਾ ਹੀ ਦੇਣਾ ਵਾ। ਜਾਂ ਤੇ ਤੇਰਾ ਬਿਸਤਰਾ ਨਾ ਆ ਬਾਹਰ ਜਿਹੜਾ ਹੈਗਾ ਨਾ ਗਾਰਡਨ, ਇੱਥੇ ਵਿਆਹ ਕਰ। ਤੇ ਜੇ ਐਡੀ ਰੋਟੀ ਰੋਟੀ ਦਾ ਹੈਗਾ ਨਾ, ਉੱਠ ਜਿਆ ਕਰ, ਹੱਥ ਪੈਰ ਹਿਲਾ ਲਿਆ ਕਰ। ਸਾਰੀ ਦਿਹਾੜੀ ਪਈ ਰਹਿੰਦੀ ਆ ਮੰਜੇ ਦੇ ਉੱਤੇ। ਆਪਾਂ ਤੇਰੇ ਨੌਕਰ ਲੱਗੇ ਆ? ਕੀ ਹੋ ਗਿਆ? ਸੁੰਨ ਜੀ ਕਿਉਂ ਹੋ ਗਈ ਆ?
ਹਾਏ ਹਾਏ ਧੀਏ, ਕਦੀ ਤੂੰ ਇਸ ਤਰ੍ਹਾਂ ਤਾਂ ਕਦੀ ਮੇਰੇ ਨਾਲ ਬੋਲੀ ਨਹੀਂ ਸੀ, ਅੱਜ ਤੈਨੂੰ ਕੀ ਹੋ ਗਿਆ?
ਕਦੀ ਬੋਲੀ ਨਹੀਂ ਸੀ ਨਾ, ਤੇ ਅੱਜ ਵੇਖ ਲਾ ਤੇ ਸੁਣ ਵੀ ਲਾ। ਅੱਜ ਤੋਂ ਬਾਅਦ ਨਾ ਇੱਥੇ ਏਸੀ ਨਹੀਂ ਚੱਲਣਾ ਚਾਹੀਦਾ, ਤੇ ਜੇ ਏਸੀ ਚੱਲ ਗਿਆ ਨਾ ਤੇ ਤੂੰ ਆਪਣਾ ਹਾਲ ਵੇਖ ਲਈ, ਠੀਕ ਆ ਨਾ?
ਪੁਸ਼ਵਿੰਦਰ, ਆ ਵੇਖ ਕੀ ਕਰਨ ਡਈ ਹੈ।
ਛੱਡ ਕਿਰਨ, ਛੱਡ, ਜਿਹੜਾ ਕੰਮ ਹੁਣ ਤੂੰ ਕਰਨੀ।
ਅੱਜ ਇਹਨਾਂ ਨੂੰ ਕੀ ਹੋ ਗਿਆ ਹੋ ਗਿਆ? ਨਾ ਕੋਈ ਪੁੱਛਦੀ ਹੈ, ਨਾ ਗਿੱਛਦੀ ਹੈ। ਮੇਰਾ ਤੇ ਬੁਰਾ ਹਾਲ ਹੋ ਗਿਆ ਹੈ। ਉਹ ਤੇ ਕਹਿ ਕੋਈ ਰੋਟੀ ਨਹੀਂ ਦਿੰਦੀਆਂ ਪਈਆਂ ਅਜੇ ਤੱਕ ਹੋ ਗਿਆ। ਹਾਏ ਰੱਬਾ, ਜਿਹੜੀਆਂ ਮੇਰੇ ਸਾਹ ਨਾਲ ਸਾਹ ਲੈਂਦੀਆਂ ਸੀ, ਅੱਜ ਮੈਨੂੰ ਧੱਕਾ ਮਾਰ ਕੇ ਸੁੱਟ ਗਈਆਂ ਨੇ। ਇਹ ਪਰਮਾਤਮਾ ਸੱਚੇ ਪਾਤਸ਼ਾਹ, ਇਹਨਾਂ ਨੂੰ ਸੁਮੱਤ ਬਖਸ਼। ਹੋ ਗਿਆ।
ਚਲੋ ਆਓ ਮੰਮੀ, ਮੇਰੀ ਗੱਲ ਸੁਣੋ, ਦਾਦੀ ਦਾ ਕੀ ਕਰਨਾ ਹੁਣ?
ਦਾਦੀ ਨੂੰ ਸਿੱਧੇ ਖੁਸ਼ਕ ਫੁਲਕੇ ਨਾਲ ਸਬਜ਼ੀ, ਸਭ ਪਰੌਂਠੇ ਪਰਾਂਠੇ ਇਹਦੇ ਬੰਦ ਕਰ ਦੇਣੇ ਆ।
ਬਹਿ ਜਾਓ ਮੰਮੀ।
ਕੋਈ ਨਹੀਂ, ਕੋਈ ਦੁੱਧ, ਦੇਸੀ ਘਿਓ, ਮੱਖਣ ਮੁੱਖਣ ਕੁਝ ਨਹੀਂ ਦੇਣਾ ਹੀ, ਨਹੀਂ ਤੇ ਖਾ ਖਾ ਕੇ ਸਾਡੇ ਉੱਤੇ ਚੜ੍ਹਨਾ ਹੀ ਇਹਨੇ, ਭਲਵਾਨ ਬਣਨਾ ਹੀ ਇਹਨੇ ਖਾ ਖਾ ਕੇ।
ਉਹ ਗੱਲ ਤੇ ਤੁਹਾਡੀ ਠੀਕ ਆ, ਸਾਰਾ ਕੁਝ ਤੇ ਆਪਾਂ ਬੰਦ ਅੱਜ ਤੋਂ ਹੀ ਕਰਤਾ ਵਾ।
ਹਾਂ, ਦੁੱਧ ਦਾ ਕੁਝ ਨਹੀਂ ਦੇਣਾ ਇਹਨੂੰ, ਚਾਹ ਦਿਆ ਕਰੋ ਬਸ, ਗੱਲ ਖਤਮ।
ਪਰ ਇੱਕ ਗੱਲ ਤੁਸੀਂ ਸੋਚੋ, ਕਿਤੇ ਭੂਆ ਨੂੰ ਤੇ ਨਹੀਂ ਫੋਨ ਕਰ ਦੂਗੀ? ਜੇ ਉਹਨੂੰ ਇਹਨੇ ਫੋਨ ਕਰਤਾ ਨਾ ਤੇ ਸਿਆਪਾ ਬੜਾ ਪੈ ਜਾਣਾ ਜੇ।
ਇਹ ਤਾਂ ਗੱਲ ਹੈਗੀ ਹੈ, ਸੋਚਣ ਵਾਲੀ ਗੱਲ ਹੈਗੀ ਕਿਰਨ ਹੈ।
ਭੂਆ ਦਾ ਤੇ ਤੁਹਾਨੂੰ ਪਤਾ ਹੀ ਆ, ਉਹਦਾ ਘਰ ਵਾਲਾ ਬੜਾ ਜਾਣ ਪਛਾਣ ਰੱਖਦਾ ਵਾ ਸਾਰੀ ਜਗ੍ਹਾ ਤੇ।
ਆਹ ਹਾਂ, ਉਹ ਜਾ ਵੇਖ ਕੇ ਆ, ਕਿਤੇ ਫੋਨ ਹੀ ਨਾ ਕਰਦੀ ਹੋਵੇ, ਇਹਦਾ ਕੋਈ ਭਰੋਸਾ ਨਹੀਂ ਉਹ ਜਨਾਨੀ ਦਾ।
ਮੈਂ ਵੇਖ ਕੇ ਆਨੀ ਆ।
ਹਾਂ, ਤੂੰ ਵੇਖ ਕੇ ਆ ਜਾ, ਤੇ ਜੇ ਕਰਦੀ ਹੋਏਗੀ ਤੇ ਫੋਨ ਖੋਹ ਲਈਆਂ ਦੇ ਹੱਥੋਂ, ਰਹਿਣਾ ਦਮੀਆਂ ਦੇ ਹੱਥੋਂ।
ਐ ਉਹ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਅੱਗੋਂ ਕੀ ਕਰਨਾ।
ਹਾਂ
ਮੈਂ ਪਹਿਲਾਂ ਵੇਖ ਕੇ ਆਵਾਂ, ਕਿਤੇ ਭੂਆ ਨੂੰ ਨਾ ਲੁੱਤਰੀ ਲਾਂਦੀ ਹੋਵੇ।
ਹਾਂ, ਇਹਨੇ ਕਰਨਾ ਹੀ ਕੁਛ ਸੀ।
ਜਲਦੀ ਜਾਂਦੀ।
ਵਾਕਈ ਕਿਰਨ ਜਿਹੜੀ ਗੱਲ ਕਹਿਣ ਡਈ ਹੈ ਨਾ, ਬਿਲਕੁਲ ਸਹੀ ਹੈ। ਜੇ ਕਿਧਰੇ ਇਹਦੀ ਧੀ ਨੂੰ ਪਤਾ ਲੱਗ ਗਿਆ ਨਾ, ਤੇ ਮੇਰੇ ਹੱਥ ਜਿਹੜਾ ਖਜ਼ਾਨਾ ਹੈ ਨਾ, ਮੇਰੇ ਹੱਥੋਂ ਨਿਕਲ ਜਾਣਾ, ਪਰ ਮੈਂ ਹੋਣ ਨਹੀਂ ਦੇਣਾ ਹੈ।
ਅੱਜ ਮੈਂ ਆਪਣਾ ਦੁੱਖ ਕਿਹਨੂੰ ਦੱਸਾਂ? ਜੋ ਕੁਛ ਕੀਤਾ ਇਹਨਾਂ ਨੇ ਮੇਰੇ ਨਾਲ, ਚੰਗਾ ਨਹੀਂ ਕੀਤਾ। ਅੱਛਾ, ਫੋਨ ਕਰਦੀ ਆ ਆਪਣੀ ਧੀ ਨੂੰ, ਨੰਬਰ ਲਾਉਂਦੀ ਆ। ਕੁੜੀਏ।
ਹੈਲੋ, ਹਾਂਜੀ ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋ ਦਾਦੀ ਜੀ ਨੂੰ ਵੇਖੋ, ਦੁੱਧ ਨਹੀਂ ਪੀਂਦੇ ਹੀ। ਤੁਹਾਨੂੰ ਪਤਾ ਤੇ ਆ ਸਵੇਰੇ ਇਹਨਾਂ ਦੀ ਡਾਈਟ ਦਾ। ਆਂਦੇ ਮੈਂ ਦੁੱਧ ਨਹੀਂ ਪੀਣਾ, ਤੁਸੀਂ ਮੇਰੇ ਨਾਲ ਜ਼ਬਰਦਸਤੀ ਕਰਨ ਦੇ ਜੇ ਨਾ ਤੇ ਮੈਂ ਤੁਹਾਡੀ ਭੂਆ ਨੂੰ ਦੱਸਦੀ ਆ। ਮੈਂ ਤੇ ਇਹਨਾਂ ਨੂੰ ਸਮਝਾਇਆ, ਜੇ ਬੁੱਢੇ ਵੇਲੇ ਨਹੀਂ ਖਾਣ ਪੀਣਗੇ ਤੇ ਕਿਤਨਾ ਚੱਲੂਗਾ?
ਹਨਾ ਹਨਾ ਭੂਆ ਜੀ, ਮੈਂ ਤੇ ਇਹੀ ਕਹਿਣ ਨੀ ਇਹਨਾਂ ਨੂੰ। ਚਲੋ ਤੁਸੀਂ ਟੈਨਸ਼ਨ ਨਾ ਲਓ, ਮੈਂ ਕਰ ਲੈਣੀ ਆਪੇ। ਹਾਂ ਨੀ ਕੁੜੀਏ, ਕਿਹਨੂੰ ਫੋਨ ਕੀਤਾ?
ਮੈਂ ਕਿਹਨੂੰ ਕਰਨਾ? ਮੈਂ ਤਾਂ ਆਪਣੀ ਧੀ ਨੂੰ ਕੀਤਾ ਹੀ ਫੋਨ, ਹੋਰ ਮੈਂ ਕਿਹਨੂੰ।
ਆਹ ਫੋਨ ਨਾ ਅੱਜ ਤੋਂ ਬਾਅਦ ਤੈਨੂੰ ਨਹੀਂ ਮਿਲਣਾ। ਤੇ ਕੀ ਗੱਲ ਆ? ਤੂੰ ਇੱਥੇ ਬੈਠੀ ਰਹਿ, ਤੇ ਜੇ ਕੋਈ ਜ਼ਿਆਦਾ ਹੀ ਖਾਣ ਪੀਣ ਦਾ ਤੈਨੂੰ ਚੱਲਣ ਦਿਆ ਨਾ, ਆਪੇ ਜਾ ਬਣਾ ਜਾ ਕੇ। ਚੱਲੀ ਆ ਮੈਂ, ਆਈ ਵੱਡੀ ਕੁੜੀ ਨੂੰ ਚੁਗਲੀ ਲਾਉਣ ਵਾਲੀ।
ਕਿਰਨ, ਕੀ ਗੱਲ ਇੰਨੀ ਦੇਰ ਲਾਤੀ? ਮੈਂ ਤਾਂ ਡਰ ਹੀ ਗਈ ਸਾਂ।
ਦੇਰ ਲੱਗਣੀ ਨਹੀਂ ਸੀ ਮੰਮੀ, ਤੁਹਾਨੂੰ ਪਤਾ ਵੀ ਆ ਕੀ ਕਰਨ ਦੀ ਸੀ ਅੰਦਰ?
ਕੀ ਕਰਨਗੇ ਜੀ?
ਉਹਨੇ ਭੂਆ ਨੂੰ ਫੋਨ ਲਾਤਾ ਸੀ।
ਹੋ ਸੱਚਮੁੱਚ ਇਹਨੇ ਸਭ ਕੁਝ ਦੱਸ ਤੇ ਨਹੀਂ ਦਿੱਤਾ? ਜਿਹੜੀਆਂ ਗੱਲਾਂ ਮੇਰੇ ਦਿਮਾਗ 'ਚ ਸੀ ਕਿਤੇ ਉਹੀ ਤੇ ਨਹੀਂ ਹੋ ਗਈਆਂ?
ਉਹ ਨਹੀਂ ਨਹੀਂ, ਮੇਰੇ ਹੁੰਦਿਆਂ ਟੈਨਸ਼ਨ ਲੈਣ ਦੀ ਕੀ ਲੋੜ ਆ? ਉਹ ਤੇ ਮੈਂ ਗੱਲ ਸਾਂਭ ਲਈ। ਭੂਆ ਨੂੰ ਕਹਿੰਦੀ ਹਜੇ ਕਹਿਣ ਹੀ ਲੱਗੀ ਸੀ, ਤੇ ਮੈਂ ਕਿਹਾ ਭੂਆ ਜੀ ਦੇਖੋ ਕੁਛ ਖਾਣ ਪੀਣ ਨਹੀਂ ਦੇ। ਉਹ ਤੇ ਮੌਕੇ ਸਿਰ ਮੈਂ ਪਹੁੰਚ ਗਈ ਉੱਥੇ, ਤੇ ਜੇ ਇੱਕ ਸੈਕਿੰਡ ਵੀ ਲੇਟ ਹੋ ਜਾਂਦਾ ਨਾ, ਇੱਥੇ ਸਾਰੀ ਪੋਲ ਖੁੱਲ ਜਾਣੀ ਸੀ ਤੇ ਭੂਆ ਨੇ ਆ ਜਾਣਾ ਸੀ ਤੇ ਸਾਡਾ ਉਹਨੇ ਜੀਣਾ ਹਰਾਮ ਕਰ ਦੇਣਾ ਸੀ।
ਇਹ ਚੰਗਾ ਕੀਤਾ ਈ ਤੂੰ ਫੜ ਲਿਆ ਫੋਨ। ਇਹ ਬੁੱਢੀ ਬਹੁਤ ਚਲਾਕ ਹੀ, ਸਾਰੀ ਉਮਰ ਮੇਰੇ ਵਾਸਤੇ ਨਹੀਂ ਉਹ ਆਈ। ਇਹਦਾ ਹੁਣ ਬੜਾ ਧਿਆਨ ਰੱਖਣਾ ਪੈਣਾ ਈ। ਘਰ 'ਚ ਕੋਈ ਵੀ ਆਵੇ ਨਾ ਇਹਨੂੰ ਘਰੋਂ ਬਾਹਰ ਨਿਕਲਣ ਦੇਣਾ ਈ, ਕਿਸੇ ਮਿਲਣ ਨਾ ਦੇਣਾ ਈ। ਘਰ 'ਚ ਕੋਈ ਰਿਸ਼ਤੇਦਾਰ ਆਵੇ ਇਹਨੂੰ ਨਹੀਂ ਅੱਗੇ ਕਰਨਾ, ਇਹਨੂੰ ਐਸੇ ਕਮਰੇ 'ਚ ਪਈ ਰਹਿਣ ਦੇ।
ਚਲੋ
ਇਹਨੇ ਸਾਡੇ ਸਾਰੇ ਪੋਲ ਖੋਲ ਦੇਣੇ।
ਉਹ ਟੈਨਸ਼ਨ ਨਾ ਲਓ, ਮੈਂ ਨਹੀਂ ਪੋਲ ਖੋਲਣ ਦਿੰਦੀ, ਤੇ ਇਹਨੂੰ ਇਸ ਕਮਰੇ 'ਚ ਹੀ ਬੰਦ ਰੱਖਣਾ।
ਹਾਂ, ਇੱਥੇ ਹੀ ਰੱਖਣਾ ਇਹਨੂੰ ਮੈਂ।
ਹਾਂ
ਬੜਾ ਧਿਆਨ ਰੱਖੀ ਇਹਦਾ।
ਚਲੋ ਠੀਕ ਆ। ਆ ਏਸੀ ਤੇ ਰਿਮੋਟ
ਹਾਂ, ਰੱਖ ਤੂੰ ਆਪਣੇ ਕੋਲ, ਕੋਈ ਲੋੜ ਨਹੀਂ ਇਹਨੂੰ ਦੇਣ ਦੀ। ਇਹ ਸਾਰਾ ਦਿਨ ਬੈਠੀ ਰਹਿੰਦੀ ਵਿਹਲੀ ਵਿਹਲੀ ਰਨ ਪਰੌਣਿਆਂ ਜੋਗੀ ਏਸੀ ਦੇ ਦੁਆਲੇ ਹੀ ਹਾਈ ਰਹਿੰਦੀ ਹੈ।
ਠੀਕ ਆ, ਦੋਵੇਂ ਚੀਜ਼ਾਂ ਮੇਰੇ ਕੋਲ। ਚਲੋ ਛੱਡੋ, ਆਪਾਂ ਖਾਈਏ ਰੋਟੀ, ਆ ਜਾਓ।
ਹਾਂ ਚੱਲ ਆ ਫਿਰ, ਆ ਚੱਲੀਏ। ਨੀ ਰਾਣੀ, ਮੇਰੀ ਗੱਲ ਸੁਣ ਲੈ,
ਅ, ਹਾਂ ਹਾਂਜੀ ਭੈਣ ਜੀ, ਦੱਸੋ ਕਿਹੜੀ ਗੱਲ?
ਅੱਜ ਤੋਂ ਬਾਅਦ ਮੇਰੇ ਪੁੱਛੇ ਬਿਨਾ ਇਹ ਬੁੱਢੀ ਨੂੰ ਕੁਛ ਨਹੀਂ ਉਹ ਦੇਣਾ।
ਨਾ ਬੀਬੀ, ਕਿਹੜੀ ਬੁੜੀ ਦੀ ਗੱਲ ਕਰਨ ਡਈ ਆ?
ਉਹ ਜਿਹੜੀ ਕਮਰੇ ਬੈਠੀ ਮੇਰੀ ਸੱਸ।
ਹੋ, ਇਹ ਬੁੜੀ ਆ?
ਹਾਂ ਹਾਂ, ਬੁੱਢ ਤੇ ਨੇ ਜਵਾਨ ਹੈ, ਤੈਨੂੰ ਜਵਾਨ ਦਿਸਦੀ ਹੈ।
ਨਾ ਭੈਣਾ, ਗੁੱਸਾ ਕਿਉਂ ਕਰਨ ਡਈ ਆ ਤੂੰ?
ਬਸ ਕੁਛ ਨਹੀਂ ਦੇਣਾ ਮੈਂ ਤੈਨੂੰ ਕਹਿ, ਤੂੰ ਕੰਮ ਵਾਲੀ ਹੈ ਨਾ, ਆਪਣੀ ਔਕਾਤ 'ਚ ਰਹਿ, ਕੋਈ ਲੋੜ ਨਹੀਂ। ਮੇਰੇ ਪੁੱਛੇ ਬਿਨਾਂ ਪਾਣੀ ਦਾ ਗਲਾਸ ਵੀ ਨਹੀਂ ਉਹਨੂੰ ਦੇਣਾ।
ਨੀ ਭੈਣੇ, ਉਹਦੇ ਤੇ ਰੋਟੀ ਦਾ ਟਾਈਮ ਹੋ ਗਿਆ ਈ।
ਉਹ ਖਵਾ ਦਾਂਗੇ ਰੋਟੀਆਂ, ਸਾਰਾ ਦਿਨ ਰੋਟੀਆਂ ਹੀ ਖਾਂਦੀ ਰਹਿੰਦੀ, ਕਰਦੀ ਕੀ ਹੋਰ? ਪਲੰਗ ਤੇ ਬੈਠੀ ਏਸੀ ਚਲਾ ਛੱਡਦੀ, ਰੋਟੀਆਂ ਖਾਂਦੀ ਰਹਿੰਦੀ, ਹੋਰ ਕੀ ਕਰਦੀ ਹੈ? ਕੁਛ ਨਹੀਂ ਦੇਣਾ, ਮੈਂ ਤੈਨੂੰ ਕਹਿ ਤਾ ਇੱਕ ਵਾਰੀ।
ਮੈਨੂੰ ਦੁਬਾਰਾ ਨਾ ਕਹਿਣਾ ਪਵੇ ਤੈਨੂੰ।
ਲੈ, ਇਹਨੂੰ ਕੀ ਹੋ ਗਿਆ ਨੀ ਭੈਣੇ? ਕੱਲ ਤੱਕ ਤਾਂ ਚੰਗੀ ਭਲੀ ਸੀ ਤੇ ਆਪ ਮੈਨੂੰ ਕੰਦੀ ਹੁੰਦੀ ਸੀ ਕਿ ਅਖੇ ਮੇਰੀ ਸੱਸ ਨੂੰ ਰੋਟੀ ਪਾਣੀ ਸਾਰਿਆਂ ਨਾਲੋਂ ਪਹਿਲਾਂ ਦਓ।
ਚੱਲ ਉੱਠ, ਰੋਟੀ ਖਾ, ਉੱਠ।
ਤੈਨੂੰ ਪਤਾ ਹੈ ਮੈਂ ਰਾਜਮਾ ਖਾਂਦੀ ਨਹੀਂ।
ਤੇ ਖਾਣੇ ਪੈਣੇ ਹੁਣ, ਜੋ ਬਣਿਆ ਘਰ ਚ ਖਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਆ ਸਾਰੇ ਜਾਣੇ? ਤੇ ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਜਿਹੜੀਆਂ ਸਾਡੀਆਂ ਇਹ ਸਟੋਰੀਆਂ ਪੈਂਦੀਆਂ ਵਾ, ਜੈਸੀ ਕਰਨੀ ਵੈਸੀ ਭਰਨੀ, ਤੇ ਇਹ ਕਿਸੇ ਨੇ ਸਾਨੂੰ ਆਪਣੀ ਸਟੋਰੀ ਦੱਸੀ ਜੋ ਕਿ ਰੀਅਲ ਹੋ ਰਿਹਾ ਵਾ। ਤੇ ਸਾਡੀਆਂ ਸਟੋਰੀਆਂ ਵੈਸੇ ਵੀ ਬੇਸਡ ਔਨ ਟਰੂ ਹੀ ਹੁੰਦੀਆਂ ਵਾ, ਰੀਅਲ ਹੀ ਹੁੰਦੀਆਂ ਸਾਰੀਆਂ। ਕਾਫੀ ਜਣਿਆਂ ਦੇ ਕਮੈਂਟਸ ਵੀ ਆਉਂਦੇ ਆ ਕਿ ਬਿਲਕੁਲ ਇਸ ਤਰ੍ਹਾਂ ਹੁੰਦਾ ਵਾ, ਇਸ ਤਰ੍ਹਾਂ ਦੁਨੀਆ ਵਿੱਚ ਹੁੰਦਾ ਵਾ, ਤੇ ਆਪਾਂ ਉਸ ਬੇਸ ਦੇ ਉੱਤੇ ਸਟੋਰੀਜ਼ ਬਣਾਉਂਦੇ ਆ। ਤੇ ਸਾਰੇ ਉਹੀ ਰੋਲ ਪਲੇ ਕਰਨ ਦੇ ਆ ਜੋ ਜੋ ਕਿ ਉਸ ਵੀਡੀਓ ਦੇ ਵਿੱਚ ਸੀਗਾ, ਮਤਲਬ ਸਮਝ ਗਏ ਨਾ ਤੁਸੀਂ। ਤੇ ਮੈਂ ਹੁਣ ਸਾਰਿਆਂ ਦੇ ਕਮੈਂਟ ਪੜਨ ਜਾ ਰਹੀ ਹਾਂ, ਕੁਝ ਕੁ comments. First comment Suman Bala, beautiful, very nice video. Suman Bala, Firozpur city. Thank you so much ਜੀ, ਫਿਰੋਜ਼ਪੁਰ ਤੋਂ ਤੁਸੀਂ ਸਾਡੀਆਂ ਵੀਡੀਓਜ਼ ਵੇਖਦੇ ਹੋ। ਤੇ ਅੰਜਲੀ, ਮੈਂ ਨੈਗੇਟਿਵ ਕਮੈਂਟਸ ਵੀ ਪੜਾਂਗੀ ਅੱਜ। ਅੰਜਲ ਅੰਜਲ ਆਂਜਲ ਦਾ, ਵੈਰੀ ਨਾਈਸ ਵੀਡੀਓ ਦਾਦੀ ਜੀ, ਵੈਰੀ ਨਾਈਸ ਰੋਲ। ਬਾਕੀ ਸਾਰਿਆਂ ਦਾ ਰੋਲ ਦੇਖ ਕੇ ਦੁੱਖ ਹੋ ਰਿਹਾ ਹੈ, ਦਾਦੀ ਦਾ ਵਿਸ਼ਵਾਸਘਾਤ ਤੇ ਇੰਨਾ ਧੋਖਾ, ਸੋ ਨਾਈਸ ਸਟੋਰੀ। ਬਿਲਕੁਲ ਜੀ, ਦਾਦੀ ਨਾਲ ਤੇ ਬਹੁਤ ਵਿਸ਼ਵਾਸਘਾਤ ਹੋ ਗਿਆ। ਤੇ ਅੱਗੇ ਅੱਗੇ ਤੁਸੀਂ ਹੋਰ ਦੇਖਿਓ ਕਿ ਇਸ ਸਟੋਰੀ ਦੇ ਵਿੱਚ ਕੀ ਟਵਿਸਟ ਆਂਦਾ ਵਾ, ਉਹ ਬਹੁਤ ਇੰਟਰਸਟਿੰਗ ਹੋਊਗਾ। ਸੋ ਨੈਕਸਟ ਕਮੈਂਟ ਹੈ ਕਰਨ ਨਈਅਰ, ਪੁਸ਼ਪਿੰਦਰ ਐਂਡ ਕਿਰਨ ਜੀ ਦੀ acting very nice. So thank you, thank you so much ਜੀ। ਤੇ ਧਰਮਪਾਲ, ਨਾਈਸ ਵੀਡੀਓ, ਪਰ ਧੋਖਾ ਨਾ ਕਰੋ ਤੇ ਰੱਬ ਤੋਂ ਡਰੋ ਕਿਰਨ ਬੇਟਾ, this is negative video. ਬਿਲਕੁਲ ਜੀ, ਧੋਖਾ ਸਾਨੂੰ ਕਿਸੇ ਦੇ ਨਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਜੋ ਆਪਾਂ ਕਰਾਂਗੇ, ਜੋ ਆਪਾਂ ਉਹੀ ਸਾਨੂੰ ਕੀ ਕਹਿੰਦੇ ਆ ਰਿਟਰਨ ਦੇ ਵਿੱਚ ਮਿਲੂਗਾ। ਕਹਿੰਦੇ ਨਾ ਕਰਮਾਸ ਬੈਕ। ਸੋ ਇਸ ਕਰਕੇ ਕਿਸੇ ਦੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਸਭ ਦੇ ਨਾਲ ਵਧੀਆ ਤੇ ਮਿਹਨਤ ਨਾਲ ਖਾਣਾ ਚਾਹੀਦਾ ਵਾ। ਤੇ ਹਰਿੰਦਰ ਕੌਰ, ਫੇਸ ਨਹੀਂ ਸ਼ੋ ਕਰਦੇ ਮੇਰੇ ਹਸਬੈਂਡ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋ, ਹੋ ਸਕਦਾ ਤੁਹਾਡੇ ਕਮੈਂਟਸ ਵੇਖ ਕੇ ਉਹ ਫੇਸ ਸ਼ੋ ਕਰ ਦੇਣ। ਤੇ ਜ਼ਿਆਦਾ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਬਹੁਤ ਬਹੁਤ ਜ਼ਿਆਦਾ ਕਮੈਂਟ ਕਰੋ, show your face, show your face. So hope so ਕਿ ਉਹ ਆਪਣਾ ਫੇਸ ਸ਼ੋ ਕਰ ਦੇਣ। ਬਾਕੀ ਆਪਾਂ ਉਹਨਾਂ ਨੂੰ ਫੋਰਸ ਨਹੀਂ ਕਰਾਂਗੇ, ਜਦੋਂ ਉਹਨਾਂ ਦਾ ਮਨ ਹੋਊਗਾ ਆਪਣਾ ਫੇਸ ਸ਼ੋ ਕਰ ਦੇਣਗੇ। ਮੇਰੇ ਲਈ ਇਹੋ ਹੀ ਬਹੁਤ ਆ ਕਿ ਉਹ ਮੈਨੂੰ ਸਪੋਰਟ ਕਰਦੇ ਪਏ ਆ ਤੇ ਉਹ ਹਰ ਜਗ੍ਹਾ ਮੇਰੇ ਨਾਲ ਖੜ੍ਹੇ ਆ, ਤੇ ਚਾਹੇ ਉਹ ਰੋਲ ਦੇ ਵਿੱਚ ਹੋਵੇ, ਤੇ ਇਸ ਤਰ੍ਹਾਂ ਹੀ ਸਾਨੂੰ ਬਹੁਤ ਹੀ ਜ਼ਿਆਦਾ ਕੀ ਕਹਿੰਦੇ ਆ ਹੈਲਪ ਉਹਨਾਂ ਦੀ ਹੈਲਪ ਮਿਲ ਜਾਂਦੀ ਆ ਮੈਨੂੰ ਕਿ ਉਹ ਮਤਲਬ ਕਿ ਵੀਡੀਓ ਦੇ ਵਿੱਚ ਮੇਰੇ ਹਸਬੈਂਡ ਦਾ ਰੋਲ ਪਲੇ ਕਰਦੇ ਆ, ਤੇ ਇਹ ਕੋਈ ਘੱਟ ਆ, ਹੈ ਨਾ। ਤੇ ਅਨੀਤਾ ਬਾਲ, very bad Kiran and mother in law. ਬਿਲਕੁਲ ਜੀ, ਬਹੁਤ ਬਹੁਤ ਬੈਡ, it's very bad. ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ ਚਾਹੀਦਾ ਕਿਸੇ ਦੇ ਨਾਲ, ਕਿਉਂਕਿ ਅਗਰ ਆਪਾਂ ਵੱਡਿਆਂ ਦਾ ਸਤਿਕਾਰ ਕਰਾਂਗੇ ਤਾਂ ਹੀ ਉਹ ਸਾਨੂੰ ਅੱਗੋਂ ਸਾਡੇ ਬੱਚੇ ਵੀ ਜੋ ਆਪਾਂ ਕਰਦੇ ਹਾਂ ਸਾਡੇ ਬੱਚੇ ਉਹੀ ਸਾਰਾ ਕੁਝ ਦੇਖਦੇ ਆ, ਤੇ ਇਸ ਕਰਕੇ ਜੋ ਜੋ ਆਪਾਂ ਕਿਸੇ ਦੇ ਨਾਲ ਕਰਾਂਗੇ ਉਹੀ ਬੈਕ ਸਾਨੂੰ ਮਿਲੇਗਾ। ਸੋ ਬਹੁਤ ਵੱਡੀਆਂ ਗੱਲਾਂ ਹੋ ਗਈਆਂ, ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟਸ ਕਰਿਓ, ਤੇ ਆਪਣੀ ਆਪਣੀਆਂ ਵਿਚਾਰਧਾਰਾ ਕਮੈਂਟਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। Thank you so much ਜੀ ਸਾਰਿਆਂ ਦਾ।